ਨੌ ਮਹੀਨੇ ਕੁੱਖ ਵਿੱਚ ਰੱਖਿਆ, ਮਾਂ ਨੇ ਪੀੜਾਂ ਸਹੀਆਂ। ਮੈਨੂੰ ਲੱਗਦਾ ਉਹ ਪੀੜਾਂ ਦੀਆਂ ਹਜੇ ਨਹੀਂ ਕਦਰਾਂ ਪਈਆਂ। ਪੁੱਤ ਜਦੋਂ ਨਸ਼ਿਆਂ ਵੱਲ ਭੱਜਦਾ ਤੇ ਮਾਂ ਨੂੰ ਦੁੱਖ ਜਿਹਾ ਲੱਗਦਾ। ਮੈਨੂੰ ਲੱਗਦਾ ਉਹ ਪੁੱਤ ਜੰਮਿਆ ਨਹੀਂ ਜੋ ਮਾਂ ਦਾ ਦੇਣ ਦੇ ਸਕਦਾ। ਮੈਨੂੰ ਲੱਗਦਾ ਉਹ ਪੁੱਤ ਜੰਮਿਆ ਨਹੀਂ ਜੋ ਮਾਂ ਦਾ ਦੇਣ ਦੇ ਸਕਦਾ। ਜੀ ਖਾਨ ਉਸਤਾਦ ਜੀ ਨੂੰ ਗਾਇਆ ਤੇ ਉਹਨਾਂ ਨੂੰ ਹੀ ਅੱਗੇ ਦੇਖ ਕੇ ਮੈਂ ਇੱਥੇ ਤੱਕ ਪਹੁੰਚਿਆ ਜੀ। ਉਹਨਾਂ ਨੂੰ ਹੀ ਸੁਣਿਆ, ਉਹਨਾਂ ਨੂੰ ਹੀ ਗਾਇਆ।
ਮੁਲਾਕਾਤ ਹੋਈ ਕਦੀ ਉਹਨਾਂ ਨਾਲ?
ਨਹੀਂ, ਮੁਲਾਕਾਤ ਤਾਂ ਨਹੀਂ ਹੋਈ ਜੀ ਕਦੀ ਉਹਨਾਂ ਨਾਲ। ਦੁੱਖ ਕਿਹਨੂੰ ਕਿਹਨੂੰ ਦੱਸਾਂ, ਨਾਲੇ ਰੋਵਾਂ ਨਾਲੇ ਹੱਸਾਂ। ਦੁੱਖ ਕਿਹਨੂੰ ਕਿਹਨੂੰ ਦੱਸਾਂ, ਨਾਲੇ ਰੋਵਾਂ ਨਾਲੇ ਹੱਸਾਂ। ਹੋ ਮਾਰ ਗਏ ਨੇ ਮਾਂ, ਹੋ ਕਿਉਂ ਨਾ ਜਾਣ ਸਕੇ ਮੇਰਾ ਪਿਆਰ, ਮੇਰਾ ਪਿਆਰ।
ਲੱਗਦਾ ਨਹੀਂ ਕਿ ਜੇ ਸ਼ੌਕ ਦੂਜੇ ਬੱਚੇ ਨੇ ਜਿਹੜੇ ਕਾਰਾਂ ਵਿੱਚ ਘੁੰਮਦੇ ਨੇ, ਉਹ ਵੀ ਤੁਸੀਂ ਵੀ ਘੁੰਮੋ ਤੇ ਤੁਸੀਂ ਇੱਥੇ ਮਜ਼ਦੂਰੀ ਕਰ ਰਹੇ ਹੋ, ਕੀ ਵਜ੍ਹਾ ਕੀ ਹੈ?
ਸ਼ੌਂਕ ਤਾਂ ਬਹੁਤ ਹੈ ਜੀ, ਚਲੋ ਗਰੀਬੀ ਕਰਕੇ ਨਹੀਂ ਅੱਗੇ ਜਾ ਸਕਦੇ। ਕੋਸ਼ਿਸ਼ ਕਰਾਂਗੇ ਵੀ ਹਾਂ ਵੀ ਅਸੀਂ ਅੱਗੇ ਜਾ ਸਕੀਏ। ਮਿਹਨਤ ਕਰ ਰਹੇ ਹਾਂ, ਅੱਗੇ ਵੀ ਕਰਾਂਗੇ ਅਤੇ ਅਸੀਂ ਵੀ ਪਰਮਾਤਮਾ ਚਾਹੂਗਾ ਅਸੀਂ ਵੀ ਕਾਰਾਂ 'ਚ ਘੁੰਮੀਏ।
ਤੁਸੀਂ ਆਪਣੇ ਪਿਤਾ ਦੇ ਨਾਲ ਮਿਹਨਤ ਮਜ਼ਦੂਰੀ ਕਰਦੇ ਹੋ ਤੇ ਅਹ, ਪੂਰਾ ਦਿਨ ਤੁਸੀਂ ਮੇਰੇ ਖਿਆਲ ਸੇ ਇਸ ਕੰਮ ਵਿੱਚ ਲੱਗ ਜਾਂਦੇ ਹੋ, ਦਿਹਾੜੀ ਲਾਣੀ ਪੈਂਦੀ ਹੈ, ਤੇ ਆਪਣਾ ਰਿਆਜ਼ ਕਿਸ ਟਾਈਮ ਕਰਦੇ ਹੋ, ਕਿਸ ਟਾਈਮ ਜੋ ਹੈ ਗੀਤ ਲਿਖ ਪਾਉਂਦੇ ਹੋ?
ਹਾਂਜੀ। ਸਾਰੀ ਦਿਹਾੜੀ ਦਾ ਮੈਨੂੰ ਟਾਈਮ ਲੱਗਦਾ ਨਹੀਂ ਹੈਗਾ, ਫਿਰ ਮੈਂ ਰਾਤ ਨੂੰ ਲਿਖਦਾ ਜੀ। ਰਾਤ ਨੂੰ ਲਿਖਦਾ ਅਤੇ ਰਾਤ ਨੂੰ ਰਿਆਜ਼ ਕਰਦਾ ਆਪਣਾ। ਉਹਨੇ ਜੋ ਜੋ ਸੁਪਨੇ ਸੀ ਤੋੜੇ, ਉਹ ਮੈਂ ਸਾਰੇ ਗਿਣਦਾ ਆਂ। ਹਾਏ ਉਹ ਡੋਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆਂ। ਹਾਏ ਉਹ ਡੋਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆਂ। ਵੇ ਮੈਂ ਤਾਰੇ ਗਿਣਦੀ ਗਿਣਦੀ ਨੇ ਕੱਟ ਲਈ ਆ ਜ਼ਿੰਦਗੀ ਬਿਨ ਤੇਰੇ।
ਸਤਿ ਸ਼੍ਰੀ ਅਕਾਲ ਜੀ, D five channel Punjabi ਦੇ ਅੱਜ ਤੁਹਾਨੂੰ ਇੱਕ ਇਹੋ ਜਿਹੇ ਗਰੀਬ ਪਰਿਵਾਰ ਤੋਂ ਜਨਮੇ ਬੱਚੇ ਦੀ ਕਹਾਣੀ ਸੁਣਾਵਾਂਗੇ, ਨੌਜਵਾਨ ਦੀ ਕਹਾਣੀ ਦਿਖਾਵਾਂਗੇ, ਜਿਸ ਵਿੱਚ ਹੁਨਰ ਜਿਹੜਾ ਹੈ ਲੇਖਣੀ ਤੇ ਗਾਇਕੀ ਦਾ ਕੁੱਟ-ਕੁੱਟ ਕੇ ਭਰਿਆ ਹੈ। ਮਜ਼ਦੂਰੀ ਕਰਦਾ ਉਸਦਾ ਪਰਿਵਾਰ ਤੇ ਉਹ ਵੀ ਆਪਣੇ ਫਾਦਰ ਦੇ ਨਾਲ ਜੋ ਹੈ ਮਜ਼ਦੂਰੀ ਕਰਦਾ ਤੇ ਜਿਹੜਾ ਉਹਦਾ ਹੁਨਰ ਹੈ ਉਸ ਨੂੰ ਉਸਨੇ ਜਿੰਦਾ ਰੱਖਿਆ ਤੇ ਸ਼ੌਕ ਜਿਹੜਾ ਉਹ ਆਪਣਾ ਪੂਰਾ ਕਰ ਰਿਹਾ। ਤੇ ਗੱਲਬਾਤ ਕਰਾਂਗੇ, ਇਸ ਟਾਈਮ ਅਸੀਂ ਮੌਜੂਦ ਹਾਂ ਜਿੱਥੇ ਉਹ ਮਜ਼ਦੂਰੀ ਕਰਦੇ ਨੇ ਆਪਣੇ ਪਰਿਵਾਰ ਦੇ ਨਾਲ, ਉਸ ਨੌਜਵਾਨ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰ੍ਹਾਂ ਦੇ ਜਿਹੜੇ ਉਹਦੇ ਸ਼ੌਕ ਨੇ ਤੇ ਕਿਸ ਤਰ੍ਹਾਂ ਉਹ ਆਪਣੇ ਸ਼ੌਕ ਪੂਰੇ ਕਰ ਰਹੇ ਨੇ। ਕੀ ਨਾਂ ਹੈ ਜੀ ਤੁਹਾਡਾ?
ਗੌਰਵ ਮੇਰਾ ਨਾਮ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਗੌਰਵ, ਅਹ ਸੁਣਿਆ ਤੁਸੀਂ ਬਹੁਤ ਅੱਛੀ ਗਾਇਕੀ ਤੇ ਲੇਖਣੀ ਕਰਦੇ ਹੋ, ਤਾਂ ਕਰਕੇ ਅੱਜ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ ਤੇ ਤੁਹਾਡੀ ਗਾਇਕੀ ਵੀ ਜਿਹੜੀ ਹੈ ਅਸੀਂ ਸੁਣਾਂਗੇ ਤੇ ਦਰਸ਼ਕਾਂ ਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਤੁਸੀਂ ਗਾਉਂਦੇ ਹੋ।
ਹਾਂਜੀ,
ਕਿਸ ਤੇ ਪਹਿਲਾਂ ਪਹਿਲਾਂ ਪੁੱਛਣਾ ਚਾਹਾਂਗੇ, ਤੁਸੀਂ ਕਿੱਥੇ ਰਹਿੰਦੇ ਹੋ ਤੇ ਕਿੰਨੀ ਕੁ ਪੜ੍ਹਾਈ ਤੁਸੀਂ ਕੀਤੀ ਹੈ?
ਮੈਂ ਡਾਕਟਰ ਅੰਬੇਦਕਰ ਨਗਰ ਰਹਿੰਦਾ ਜੀ ਲੁਧਿਆਣਾ 'ਚ, ਅਤੇ ਮੈਂ ਛੇ ਕਲਾਸ ਤੋਂ ਆਪਣੀ ਪੜ੍ਹਾਈ ਛੱਡਤੀ ਸੀਗੀ ਜੀ, ਘਰ ਦੀਆਂ ਮਜਬੂਰੀਆਂ ਕਰਕੇ ਜਾਂ ਡੈਡੀ ਇੰਨਾ ਖਰਚਾ ਨਹੀਂ ਚੱਕ ਸਕੇ ਹੈ ਨਾ, ਅਤੇ ਉਹਦੇ ਕਰਕੇ ਮੈਂ ਅੱਗੇ ਨਹੀਂ ਪੜ੍ਹਾਈ ਕਰ ਸਕਿਆ। ਅਤੇ ਹੁਣ ਗਾਇਕੀ ਦਾ ਸ਼ੌਂਕ ਸੀਗਾ ਜੀ ਮੈਨੂੰ, ਅਤੇ ਮੈਂ ਉਹ ਵੀ ਨਾਲ ਨਾਲ ਆਪਣੀ ਕਰ ਰਿਹਾ ਅਤੇ ਨਾਲ ਆਪਣੇ ਪਾਪਾ ਦਾ ਸਾਥ ਵੀ ਦੇ ਰਿਹਾ ਦਿਹਾੜੀ 'ਚ। ਅਤੇ ਆਪਣਾ ਅੱਗੇ ਪਰਮਾਤਮਾ ਮਿਹਰ ਕਰੇ ਅਤੇ ਕਰਾਂਗੇ ਜੋ ਵੀ ਆ ਹੈ ਨਾ, ਅਤੇ ਥੋੜ੍ਹਾ ਬਹੁਤਾ ਤੁਸੀਂ ਸਾਥ ਦੇਣਾ ਸਾਰਿਆਂ ਨੇ ਮਿਲ ਜੁਲ ਕੇ, ਅਤੇ ਤੁਹਾਡੇ ਪਿਆਰ ਨਾਲ ਮੈਂ ਅੱਗੇ ਜਾ ਸਕਦਾ। ਅਤੇ
ਗੌਰਵ, ਅ, ਪਰਿਵਾਰ ਵਿੱਚ ਹੋਰ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਇੱਕ ਭਰਾ ਮੇਰਾ ਵੱਡਾ ਅਤੇ ਮੰਮੀ ਪਾਪਾ ਨੇ।
ਅ, ਪਿਤਾ ਤੁਹਾਡੇ ਜਿਹੜੇ ਨੇ ਮਿਹਨਤ ਮਜ਼ਦੂਰੀ ਕਰਦੇ ਨੇ, ਤੁਸੀਂ ਵੀ ਉਹਨਾਂ ਦੇ ਨਾਲ ਜਿਹੜਾ ਹੈ ਅ, ਰੇਹੜਾ ਤੇ ਸਮਾਨ ਰੱਖ ਕੇ ਪਹੁੰਚਾਉਂਦੇ ਹੋ ਜਗ੍ਹਾ ਜਗ੍ਹਾ ਤੇ ਲੱਗਦਾ ਨਹੀਂ ਕਿ ਜਿਹੜੇ ਸ਼ੌਂਕ ਲ- ਦੂਜੇ ਬੱਚੇ ਨੇ ਜਿਹੜੇ ਕਾਰਾਂ ਵਿੱਚ ਘੁੰਮਦੇ ਨੇ, ਉਹ ਵੀ ਤੁਸੀਂ ਵੀ ਘੁੰਮੋ ਤੇ ਤੁਸੀਂ ਇੱਥੇ ਮਜ਼ਦੂਰੀ ਕਰ ਰਹੇ ਹੋ, ਕੀ ਵਜ੍ਹਾ ਕੀ ਹੈ?
ਹਾਂਜੀ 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 ਸੋ ਸ਼ੌਂਕ ਤਾਂ ਬਹੁਤ ਆ ਜੀ, ਚਲੋ ਗਰੀਬੀ ਕਰਕੇ ਨਹੀਂ ਅੱਗੇ ਜਾ ਸਕਦੇ, ਅਤੇ ਕੋਸ਼ਿਸ਼ ਕਰਾਂਗੇ ਵੀ ਹਾਂ ਵੀ ਅਸੀਂ ਅੱਗੇ ਜਾ ਸਕੀਏ। ਮਿਹਨਤ ਕਰ ਰਹੇ ਹਾਂ, ਅੱਗੇ ਵੀ ਕਰਾਂਗੇ, ਅਤੇ ਅਸੀਂ ਵੀ ਪਰਮਾਤਮਾ ਚਾਹੂਗਾ ਅਸੀਂ ਵੀ ਕਾਰਾਂ 'ਚ ਘੁੰਮੀਏ। ਸੋ ਤੁਹਾਡੇ ਪਿਆਰ ਕਰਕੇ ਜਾਂ ਹੈ ਨਾ ਹੋਰ ਆਪਣੀ ਮਿਹਨਤ ਕਰਕੇ ਅੱਗੇ ਜਾ ਸਕਦੇ ਹਾਂ।
ਅ, ਤੁਸੀਂ ਕਹਿ ਰਹੇ ਹੋ ਕਿ ਛੇਵੀਂ ਕਲਾਸ ਤੋਂ ਜਿਹੜਾ ਤੁਹਾਡੀ ਪੜ੍ਹਾਈ ਛੁੱਟ ਗਈ, ਇੱਛਾ ਸੀ ਕਿ ਅੱਗੇ ਪੜ੍ਹਨ ਦੀ?
ਹਾਂਜੀ ਹਾਂਜੀ। ਇੱਛਾ ਤਾਂ ਸੀਗੀ ਜੀ ਮੈਂ ਪੜ੍ਹਾਈ ਵੀ ਨਾਲ ਨਾਲ ਕਰਾਂ, ਨਾਲ ਨਾਲ ਆਪਣੀ ਗਾਇਕੀ ਵੀ ਕਰਾਂ, ਅਤੇ ਡੈਡੀ ਦਾ ਕੰਮ ਕਾਰ ਇਹੋ ਜਿਹਾ ਸੀਗਾ ਅਤੇ ਹੈ ਨਾ ਦਿਹਾੜੀ ਕਰਕੇ ਨਹੀਂ ਅੱਗੇ ਖਰਚਾ ਵੱਧ ਸਕਿਆ ਜਾਂ ਮੇਰੀ ਪੜ੍ਹਾਈ ਨਹੀਂ ਨਹੀਂ ਅੱਗੇ ਜਾ ਸਕੀ। ਸੋ ਅੱਗੇ ਕੋਸ਼ਿਸ਼ ਕਰ ਰਹੇ ਹੁਣ ਗਾਇਕੀ 'ਚ ਅੱਗੇ ਜਾਈਏ। ਪਿੱਛੇ ਤਾਂ ਹੁਣ ਕੁਛ ਰਹਿ ਨਹੀਂ ਗਿਆ, ਜੇ ਪਿੱਛੇ ਜਾਵਾਂਗੇ ਤਾਂ ਫਿਰ ਉਹੀ ਸੱਤ ਅੱਠ ਹਜ਼ਾਰ ਜੋਗੇ ਰਹਿ ਜਾਂਗੇ ਜੀ। ਠੀਕ ਹੈ ਜੀ।
ਗੌਰਵ, ਕਦੋਂ ਤੋਂ ਤੁਹਾਨੂੰ ਜਿਹੜਾ ਇਹ ਗਾਇਕੀ ਦਾ ਸ਼ੌਂਕ ਲੱਗਿਆ? ਕਿ ਕਿੰਨੀ ਕੁ ਉਮਰ ਸੀ ਤੁਹਾਡੀ ਉਸ ਟਾਈਮ?
ਮੇਰੀ ਤੇਰ੍ਹਾਂ ਚੌਦਾਂ ਸਾਲ ਦੀ ਉਮਰ ਸੀਗੀ ਜੀ ਜਦੋਂ ਮੈਨੂੰ ਗਾਇਕੀ ਦਾ ਸ਼ੌਂਕ ਪਿਆ।
ਹੁਣ ਕਿੰਨੇ ਸਾਲ ਦੇ ਹੋ?
ਹੁਣ ਮੇਰੀ ਹੈਗੀ ਹੈ ਇੱਕੀ ਵੀਹ ਸਾਲ ਦੀ ਉਮਰ ਹੈ ਜੀ।
ਹੂੰ।
ਹਾਂਜੀ।
ਤੇ ਕਿਹਨੂੰ ਦੇਖ ਕੇ ਤੁਹਾਨੂੰ ਮਤਲਬ ਸ਼ੌਂਕ ਲੱਗਿਆ ਕਿ ਮੈਂ ਜੋ ਹੈ ਗਾਇਕੀ ਵਿੱਚ ਆਵਾਂ? ਤੇ ਸੁਣਿਆ ਤੁਸੀਂ ਲੇਖਣੀ ਵੀ ਜਿਹੜੀ ਹੈ ਲਿਖਦੇ ਵੀ ਹੋ ਆਪਣੇ ਗੀਤ ਵੀ, ਤੇ ਕਿਹਨੂੰ ਪਹਿਲਾਂ ਤਾਂ ਇਹ ਦੱਸੋ ਕਿ ਕਿਹਨੂੰ ਦੇਖ ਕੇ ਤੁਹਾਨੂੰ ਇਹ ਸ਼ੌਂਕ ਲੱਗਿਆ?
ਮੈਨੂੰ ਆਪਣੇ ਦਾਦਾ ਜੀ ਤੋਂ ਸ਼ੌਂਕ ਪਿਆ ਜੀ ਇਹਦਾ। ਮੇਰੇ ਦਾਦਾ ਜੀ ਗਾਇਕੀ ਕਰਦੇ ਹੁੰਦੇ ਸੀਗੇ ਅਤੇ ਉਹਨਾਂ ਤੋਂ, ਸੋ ਕਹਿੰਦੇ ਆ ਨਾ ਖੂਨ ਦੇ ਵਿੱਚ ਹੀ ਹੁੰਦਾ, ਤਾਂ ਕਰਕੇ ਮੈਨੂੰ ਉਹਨਾਂ ਤੋਂ ਸ਼ੌਂਕ ਪਿਆ ਜੀ।
ਪਰਿਵਾਰ ਵਿੱਚ ਹੋਰ ਵੀ ਕੋਈ ਗਾਉਂਦਾ ਤੁਹਾਡਾ?
ਨਹੀਂ, ਪਰਿਵਾਰ 'ਚੋਂ ਹੋਰ ਕੋਈ ਨਹੀਂ ਗਾਉਂਦਾ, ਸਿਰਫ ਮੈਂ ਹੀ ਗਾਉਂਦਾ ਜੀ।
ਹਾਂਜੀ।
ਕੋਈ ਗਾਇਕ ਇਹੋ ਜਿਹਾ ਜਿਹੜਾ ਤੁਹਾਡਾ ਅ, ਜਿਹੜਾ ਫੇਮਸ ਤੁਹਾਡੇ ਲਈ ਖਾਸ ਹੋਵੇ, ਜਿਸ ਨੂੰ ਅ, ਸਮਝ ਕੇ ਉਸ ਦੇ ਗੀਤ ਤੁਸੀਂ ਗਾਣੇ ਚਾਹੇ ਹੋਣ ਕਿ ਮੈਂ ਵੀ ਇਹੋ ਜਿਹਾ ਬਣਨਾ, ਕੋਈ ਹੈਗਾ?
ਹਾਂਜੀ ਹਾਂਜੀ ਹੈਗਾ ਜੀ। ਮੈਂ ਸ਼ੁਰੂ ਤੋਂ ਜੀ ਖਾਨ ਉਸਤਾਦ ਜੀ ਨੂੰ ਗਾਇਆ ਅਤੇ ਉਹਨਾਂ ਨੂੰ ਹੀ ਅੱਗੇ ਦੇਖ ਕੇ ਮੈਂ ਇੱਥੇ ਤੱਕ ਪਹੁੰਚਿਆ ਜੀ। ਉਹਨਾਂ ਨੂੰ ਹੀ ਸੁਣਿਆ, ਉਹਨਾਂ ਨੂੰ ਹੀ ਗਾਇਆ।
ਮੁ- ਮੁਲਾਕਾਤ ਹੋਈ ਕਦੀ ਉਹਨਾਂ ਨਾਲ?
ਨਹੀਂ, ਮੁਲਾਕਾਤ ਤਾਂ ਨਹੀਂ ਹੋਈ ਜੀ ਕਦੀ ਉਹਨਾਂ ਨਾਲ।
ਚਲੋ, ਜਲਦੀ ਮੁਲਾਕਾਤ ਵੀ ਹੋ ਜਾਏਗੀ, ਕਿਉਂਕਿ ਤੁਸੀਂ ਜਿਸ ਤਰ੍ਹਾਂ ਆਪਣੀ ਮਿਹਨਤ ਨਾਲ ਅੱਗੇ ਵਧ ਰਹੇ ਹੋ। ਪਹਿਲਾਂ ਤਾਂ ਇਹ ਵੀ ਚਾਹਾਂਗੇ ਅਸੀਂ, ਤੁਸੀਂ ਸਾਡੇ ਜਿਹੜੇ ਦਰਸ਼ਕ ਨੇ, ਸਰੋਤਾ ਨੇ, ਉਹਨਾਂ ਨੂੰ ਆਪ ਅ, ਜਿਸ ਕੋ ਜਿਹੜਾ ਤੁਹਾਡਾ ਫੇਮਸ ਗਾਣਾ ਉਹ ਸੁਣਾਓ ਪਹਿਲਾਂ ਆਪਣੇ।
ਦੁੱਖ ਕਿਹਨੂੰ ਕਿਹਨੂੰ ਦੱਸਾਂ, ਨਾਲੇ ਰੋਵਾਂ ਨਾਲੇ ਹੱਸਾਂ। ਦੁੱਖ ਕਿਹਨੂੰ ਕਿਹਨੂੰ ਦੱਸਾਂ, ਨਾਲੇ ਰੋਵਾਂ ਨਾਲੇ ਹੱਸਾਂ। ਹੋ ਮਾਰ ਗਏ ਨੇ ਮਾਰ, ਹੋ ਕਿਉਂ ਨਾ ਜਾਣ ਸਕੇ ਮੇਰਾ ਪਿਆਰ, ਮੇਰਾ ਪਿਆਰ।
ਗੌਰਵ, ਇਹ ਗੀਤ ਤੁਹਾਡਾ ਆਪਣਾ ਲਿਖਿਆ ਕਿ ਕਿਸੇ ਦਾ ਗੀਤ ਹੈ?
ਇਹ ਕਿਸੇ ਦਾ ਜੀ।
ਅੱਛਾ।
ਹਾਂਜੀ।
ਤਾਂ ਤੁਸੀਂ ਆਪਣੇ ਗੀਤ ਵੀ ਜਿਹੜੇ ਲਿਖਦੇ ਹੋ, ਤੇ ਅਸੀਂ ਚਾਹਾਂਗੇ ਉਹ ਗੀਤ ਵੀ ਜੋ ਹੈ ਤੁਸੀਂ ਇਹ ਆਪ ਸੁਣਾਓ ਸਾਨੂੰ ਦਰਸ਼ਕਾਂ ਨੂੰ।
ਵੇ ਮੈਂ ਕਦੇ ਨਾ ਚਾਹਿਆ ਸੀ ਜੋ ਤੂੰ ਮੇਰੇ ਨਾਲ ਕਰਿਆ, ਕੋਈ ਹੋਰ ਨਾ ਮਿਲਿਆ ਤੈਨੂੰ ਵੇ ਤਾਂ ਹੀ ਮੇਰੇ ਨਾਲ ਹੀ ਕਰਿਆ। ਵੇ ਮੈਂ ਤੇਰੀ ਹੋ ਕੇ ਜਿਉਣਾ ਸੀ, ਵੇ ਮੈਂ ਤੇਰੀ ਹੋ ਕੇ ਜਿਉਣਾ ਸੀ, ਕਿਉਂ ਦਿਲ 'ਚ ਨਾ ਵਸਿਆ ਤੂੰ ਮੇਰੇ। ਵੇ ਮੈਂ ਤਾਰੇ ਗਿਣਦੀ ਗਿਣਦੀ ਨੇ ਕੱਟ ਲਈ ਆ ਜ਼ਿੰਦਗੀ ਬਿਨ ਤੇਰੇ। ਵੇ ਮੈਂ ਤਾਰੇ ਗਿਣਦੀ ਗਿਣਦੀ ਨੇ ਕੱਟ ਲਈ ਆ ਜ਼ਿੰਦਗੀ ਬਿਨ ਤੇਰੇ।
ਗੌਰਵ, ਤੁਸੀਂ ਗੀਤ ਬੜਾ ਸੋਹਣਾ ਗਾਇਆ ਹੈ ਤੇ ਲਿਖਿਆ ਵੀ ਬਹੁਤ ਸੋਹਣਾ ਹੈ, ਤੇ ਕਈ ਕੰਪੀਟੀਸ਼ਨ ਵਿੱਚ ਕਿਧਰੇ ਗਏ ਹੋ ਕਿ ਤਾਂ ਕਿ ਤੁਹਾਨੂੰ ਹੋਰ ਅੱਗੇ ਪਾਇਦਾਨ ਜਿਹੜਾ ਮਿਲ ਸਕੇ, ਸਟੇਜ ਮਿਲ ਸਕੇ, ਕਿ ਉੱਥੇ ਗਾ ਕੇ ਤੁਸੀਂ ਦਿਲਾਂ ਵਿੱਚ ਹੋਰ ਲੋਕਾਂ ਦੇ ਵਸ ਸਕੋ?
ਹਾਂਜੀ, ਮੈਂ ਦੋ ਵਾਰੀ ਗਿਆ, ਇੱਕ ਵਾਰੀ ਵੋਇਸ ਆਫ ਪੰਜਾਬ 'ਚ, ਇੱਕ ਵਾਰੀ ਆਵਾਜ਼ ਪੰਜਾਬ 'ਚ। ਸੋ ਮੇਰੀ ਏਜ ਵੱਡੀ ਕਰਕੇ ਮੈਂ ਉੱਥੇ ਸਿਲੈਕਟ ਨਹੀਂ ਹੋ ਸਕਿਆ। ਸੋ ਅੱਗੇ ਕੋਸ਼ਿਸ਼ ਕਰਾਂਗੇ ਜਾਣ ਦੀ, ਜੇ ਤੁਹਾਡਾ ਪਿਆਰ ਇੱਦਾਂ ਹੀ ਰਿਹਾ, ਅੱਗੇ ਤੁਸੀਂ ਸਪੋਰਟ ਕਰੋਗੇ ਤਾਂ ਮੈਂ ਇੱਦਾਂ ਹੀ ਗਾਉਂਦਾ ਰਹੂੰਗਾ ਜਾਂ ਅੱਗੇ ਹੈ ਨਾ ਵੱਧ ਜੂੰਗਾ। ਸੋ ਸਾਥ ਦੇਣਾ ਤੁਹਾਡੇ ਸਾਥ।
ਕਈ ਹੋਰ ਵੀ ਕੰਪੀਟੀਸ਼ਨ ਹੁੰਦੇ ਨੇ, ਵੱਡੀ ਉਮਰ ਦੇ ਜਿਹੜੇ ਬੱਚੇ, ਜਿਹੜੇ ਜਵਾਨ ਜਿਹੜੇ ਨੇ, ਉਹ ਸ਼ਾਮਲ ਹੁੰਦੇ ਨੇ ਉਹਨਾਂ ਵਿੱਚ, ਉਹਨਾਂ ਵਿੱਚ ਟਰਾਈ ਕੀਤਾ ਕਦੀ?
ਹਾਂਜੀ। ਨਹੀਂ, ਉਹਨਾਂ ਵਿੱਚ ਕਦੇ ਨਹੀਂ ਟਰਾਈ ਕੀਤਾ ਜੀ।
ਉਹ ਹੈ ਉਮੀਦ ਕੀ ਕਰੋਗੇ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ, ਜੇ ਮਿਲੂਗਾ ਅੱਗੇ ਪਰਮਾਤਮਾ ਦਾ ਸਾਥ ਹੋਊਗਾ ਤਾਂ।
ਔਰ ਜਿਹੜੇ ਤੁਹਾਡੇ ਫੈ ਜਿਹੜੇ ਖਾਸ ਗਾਇਕ ਨੇ, ਜਿਨ੍ਹਾਂ ਨੂੰ ਤੁਸੀਂ ਜਿਨ੍ਹਾਂ ਦੇ ਕਦਮ ਤੇ ਚੱਲ ਰਹੇ ਹੋ, ਉਹਨਾਂ ਦਾ ਕੋਈ ਗੀਤ ਜਿਹੜਾ ਤੁਹਾਨੂੰ ਬਹੁਤ ਅੱਛਾ ਲੱਗਦਾ ਹੋਵੇ, ਉਹ ਸੁਣਾਓ ਸਾਨੂੰ।
ਹਾਂਜੀ। ਹੋ ਅੱਖੀਆਂ ਨੂੰ ਜਗਰਾਤੇ ਦੇਗੀ, ਤੇ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਉਹ ਅੱਖੀਆਂ ਨੂੰ ਜਗਰਾਤੇ ਦੇ ਗਈ ਤੇ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਉਹਨੇ ਜੋ ਜੋ ਸੁਪਨੇ ਸੀ ਤੋੜੇ, ਉਹ ਮੈਂ ਸਾਰੇ ਗਿਣਦਾ ਆਂ। ਹਾਏ ਉਹ ਡੋਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆਂ। ਹਾਏ ਉਹ ਡੋਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆਂ। ਹੋ
ਗੌਰਵ, ਤੁਹਾਨੂੰ ਲੱਗਦਾ ਕਿ ਜੇਕਰ ਤੁਹਾਨੂੰ ਕੋਈ ਵੱਡ- ਅ, ਅੱਛੀ ਵੱਡੀ ਸਟੇਜ, ਵੱਡਾ ਪਲੇਟਫਾਰਮ ਮਿਲੇ ਤਾਂ ਤੁਸੀਂ ਆਪਣੀ ਗਾਇਕੀ ਨਾਲ ਬਹੁਤ ਜ਼ਿਆਦਾ ਕਮਾਲ ਕਰ ਸਕਦੇ ਹੋ, ਲੋਕਾਂ ਨੂੰ ਰਿਝਾ ਸਕਦੇ ਹੋ, ਲੱਗਦਾ ਇਸ ਤਰ੍ਹਾਂ ਦਾ?
ਹਾਂਜੀ ਹਾਂਜੀ ਜ਼ਰੂਰ, ਜੇ ਮੌਕਾ ਮਿਲੂਗਾ ਤਾਂ ਜ਼ਰੂਰ ਕਰਾਂਗੇ ਜੀ, ਅੱਗੇ ਵੱਧ ਸਕਾਂਗੇ। ਜੇ ਲੋਕਾਂ ਦਾ ਪਿਆਰ ਹੋਊਗਾ ਜਾਂ ਸਪੋਰਟ ਹੋਊਗੀ, ਅੱਗੇ ਤਾਂ ਹੀ ਜਾ ਸਕਦੇ ਹਾਂ। ਇਕੱਲਾ ਤਾਂ ਮੈਂ ਕੁਛ ਨਹੀਂ ਕਰ ਸਕਦਾ। ਜੇ ਅੱਗੇ ਮੇਰੇ ਨਾਲ ਕੋਈ ਖੜ੍ਹਾ ਹੋਊਗਾ ਜਾਂ ਕੋਈ ਮੇਰੀ ਸਪੋਰਟ ਕਰੂਗਾ ਤਾਂ ਹੀ ਮੈਂ ਅੱਗੇ ਜਾ ਸਕਦਾ ਜੀ।
ਪੜ੍ਹਾਈ ਨੂੰ ਕਿੰਨਾ ਕੁ ਮਿਸ ਕਰ ਰਹੇ ਹੋ? ਕਿਉਂਕਿ ਲੱਗਦਾ ਕਿ ਅਗਰ ਤੁਸੀਂ ਜ਼ਿਆਦਾ ਪੜ੍ਹੇ ਹੁੰਦੇ ਤੇ ਹੋਰ ਵੀ ਅੱਛੇ ਗੀਤ ਲਿਖ ਸਕਦੇ ਤੇ ਹੋਰ ਪੜ੍ਹਾਈ ਦੇ ਥਰੂ ਜੋ ਹੈ ਅੱਗੇ ਹੋਰ ਵੱਧ ਸਕਦੇ ਸੀ ਤੁਸੀਂ।
ਹਾਂਜੀ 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 ਪੜ੍ਹਾਈ ਤੋਂ ਤਾਂ ਮੈਂ ਬਹੁਤ ਪਿੱਛੇ ਜਾ ਰਿਹਾ ਜੀ। ਜੇ ਅੱਜ ਮੈਂ ਪੜ੍ਹਿਆ ਹੁੰਦਾ ਤਾਂ ਮੈਂ ਅੱਜ ਕੋਈ ਵੱਡੇ ਮੁਕਾਮ 'ਤੇ ਹੁੰਦਾ ਜਾਂ ਹੈ ਨਾ ਵੱਡੀ ਸਟੇਜ 'ਤੇ ਹੁੰਦਾ। ਸੋ ਮੈਂ ਪੜ੍ਹਾਈ ਕਰਕੇ ਬਹੁਤ ਮਿਸ ਕਰ ਰਿਹਾ ਪੜ੍ਹਾਈ ਨੂੰ, ਵੀ ਜੇ ਅੱਜ ਮੇਰੇ ਕੋਲ ਪੜ੍ਹਾਈ ਹੁੰਦੀ ਤਾਂ ਮੈਂ ਬਹੁਤ ਕੁਛ ਕਰ ਸਕਦਾ ਸੀ ਜ਼ਿੰਦਗੀ 'ਚ।
ਤੁਸੀਂ ਆਪਣੇ ਪਿਤਾ ਦੇ ਨਾਲ ਮਿਹਨਤ ਮਜ਼ਦੂਰੀ ਕਰਦੇ ਹੋ ਤੇ ਅ, ਪੂਰਾ ਦਿਨ ਤੁਸੀਂ ਮੇਰੇ ਖਿਆਲ ਸੇ ਇਸ ਕੰਮ ਵਿੱਚ ਲੱਗ ਜਾਂਦੇ ਹੋ, ਦਿਹਾੜੀ ਲਾਣੀ ਪੈਂਦੀ ਹੈ, ਤੇ ਆਪਣਾ ਰਿਆਜ਼ ਕਿਸ ਟਾਈਮ ਕਰਦੇ ਹੋ, ਕਿਸ ਟਾਈਮ ਜੋ ਹੈ ਗੀਤ ਲਿਖ ਪਾਉਂਦੇ ਹੋ?
ਹਾਂਜੀ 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 ਹਾਂਜੀ। ਰਿਆਜ਼ ਫਿਰ ਸਾਰੀ ਦਿਹਾੜੀ ਦਾ ਮੈਨੂੰ ਟਾਈਮ ਲੱਗਦਾ ਨਹੀਂ ਹੈਗਾ, ਫਿਰ ਮੈਂ ਰਾਤ ਨੂੰ ਲਿਖਦਾ ਜੀ। ਰਾਤ ਨੂੰ ਲਿਖਦਾ ਅਤੇ ਰਾਤ ਨੂੰ ਰਿਆਜ਼ ਕਰਦਾ ਆਪਣਾ।
ਹੂੰ ਕਿੰਨਾ ਸਮਾਂ ਦਿੰਦੇ ਹੋ?
ਹਾਂਜੀ। ਸਮਾਂ ਉਹੀ ਆਪਣਾ ਦੋ ਤਿੰਨ ਘੰਟੇ ਤਾਂ ਮੈਂ ਦਿੰਦਾ ਜੀ ਆਪਣੇ ਆਪ ਨੂੰ। ਹਾਂਜੀ।
ਆਪਣੀ ਗਾਇਕੀ ਨੂੰ ਮਤਲਬ ਸੁਧਾਰਨ ਲਈ ਤੁਸੀਂ ਇਹਨਾਂ ਦੋ ਤਿੰਨ ਘੰਟੇ ਦਾ ਰੋਜ਼ ਦਾ ਟਾਈਮ ਦਿੰਦੇ ਹੋ, ਤੇ ਚਾਹਾਂਗੇ ਹੋਰ ਜਿਹੜਾ ਗੀਤ ਜਿਹੜਾ ਤੁਸੀਂ ਪਸੰਦ ਕਰਦੇ ਹੋ, ਜਿਹੜਾ ਤੁਹਾਡਾ ਲਿਖਿਆ ਹੋਇਆ, ਉਹ ਜੋ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਪਹਿਲਾਂ ਮੇਰੀ ਮੇਰੀ ਕਹਿੰਦਾ ਸੀ, ਹੁਣ ਦੂਰ ਕਿਉਂ ਰਹਿਣਾ ਏ? ਕਾਹਤੋਂ ਮੈਨੂੰ ਕੱਲੀ ਛੱਡ ਕੇ ਤੂੰ ਕਿਸੇ ਹੋਰ ਨੂੰ ਚਾਹੁੰਨਾ ਏ? ਵੇ ਮੈਂ ਮਰਨਾ ਨਹੀਂ ਸੀ ਚਾਹੁੰਦੀ, ਤੇਰੀ ਬੇਪਰਵਾਹੀ ਮਾਰ ਗਈ। ਸੱਚ ਦੱਸਾਂ ਮੈਂ ਤੇਥੋਂ ਯਾਰਾ ਸਭ ਕੁਝ ਹਾਰ ਗਈ। ਸੱਚ ਦੱਸਾਂ ਮੈਂ ਤੇਥੋਂ ਯਾਰਾ ਸਭ ਕੁਝ ਹਾਰ ਗਈ।
ਤੁਹਾਡੇ ਗੀਤਾਂ ਵਿੱਚ ਜ਼ਿਆਦਾਤਰ ਦਿਖਾਈ ਦੇ ਰਿਹਾ ਕਿ ਜਿਹੜੇ ਤੁਸੀਂ ਗੀਤ ਲਿਖ ਰਹੇ ਹੋ ਉਹ ਦਰਦ ਭਰੇ ਨੇ, ਦਿਲ ਟੁੱਟੇ ਦੇ ਨੇ, ਤੇ ਇਸ ਤਰ੍ਹਾਂ ਦੇ ਗੀਤ ਲਿਖੇ ਨੇ ਜਾਂ ਜਿਹੜੇ ਅੱਜ ਕੱਲ੍ਹ ਢੋਲ ਢਮਾਕੇ ਡੀਜੇ ਡੂਜੇ ਤੇ ਚੱਲਦੇ ਨੇ ਗਾਣੇ, ਉਸ ਤਰ੍ਹਾਂ ਦਾ ਵੀ ਕੋਈ ਗਾਣਾ ਲਿਖਿਆ ਹੈ ਔਰ ਗਾਇਆ?
ਹਾਂਜੀ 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 ਉਹ ਵੀ ਲਿਖਿਆ ਜੀ।
ਹਾਂ, ਉਹ ਵੀ ਸੁਣਾ ਦਿਓ।
ਹੋ ਗੋਤ ਗੱਡੀ ਤੇ ਲਿਖਾ ਕੇ ਨਹੀਂ ਉਹ ਹਵਾ ਕਰਦੇ, ਟੀਵੀ ਤੇ ਨਿਊਜ਼ ਕਦੇ ਚੈੱਕ ਕਰ ਲਈ। ਉਹ ਫੇਸਬੁੱਕ ਉੱਤੇ ਤਾਂ ਜਵਾਕ ਲੜਦੇ, ਸਾਡੇ ਨਾਲ ਕਾਕਾ ਕਦੇ ਟਾਈਮ ਤਰ ਲਈ। ਹੋ ਜਿਹੜਾ ਅੱਖ ਦੀ ਉਹ ਘੂਰੀ ਨਾਲ ਸਾਨੂੰ ਵੇਖਦਾ ਓਏ, ਅਸੀਂ ਉਹਦੇ ਲਈ ਹੀ ਬਣ ਮਾੜਾ ਟਾਈਮ ਜਾਂਦੇ ਆਂ। ਯਾਰਾਂ ਮੇਰਿਆਂ ਦੀ ਗੈਂਗ ਜਿੱਥੋਂ ਲੰਘਦੀ, ਵੱਡੇ ਵੱਡੇ ਵੈਲੀ ਸਾਰੇ ਸਹਿਮ ਜਾਂਦੇ ਆ। ਯਾਰਾਂ ਮੇਰਿਆਂ ਦੀ ਗੈਂਗ ਜਿੱਥੋਂ ਲੰਘਦੀ, ਵੱਡੇ ਵੱਡੇ ਵੈਲੀ ਸਾਰੇ ਸਹਿਮ ਜਾਂਦੇ ਆ।
ਬਿਲਕੁਲ ਗੌਰਵ, ਇਸੇ ਤਰ੍ਹਾਂ ਦੇ ਗਾਣੇ ਜੋ ਹੈ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਉਹ ਪਸੰਦ ਕਰਦੀ ਹੈ। ਲੇਕਿਨ ਤੁਸੀਂ ਦੇਖਿਆ ਹੋਣਾ ਕਿ ਹਥਿਆਰਾਂ ਦੇ, ਸ਼ਰਾਬਾਂ ਦੇ, ਨਸ਼ਿਆਂ ਦੇ ਗਾਣੇ ਵੀ ਜੋ ਹੈ ਬਹੁਤ ਜ਼ਿਆਦਾ ਲੋਕ ਅ, ਮਤਲਬ ਗਾਇਕ ਕਈ ਇਸ ਤਰ੍ਹਾਂ ਦੇ ਨੇ ਜਿਹੜੇ ਬਣਾ ਰਹੇ ਨੇ, ਵਿਰੋਧ ਵੀ ਹੁੰਦਾ ਉਹਨਾਂ ਦਾ। ਤੁਹਾਨੂੰ ਨਹੀਂ ਲੱਗਦਾ ਕਿ ਸੱਭਿਆਚਾਰ ਜਿਹੜੇ ਸਮਾਜ ਨੂੰ ਜੋੜਨ ਵਾਲੇ ਹੋਣ, ਜਿਹੜੇ ਘਰੇਲੂ ਗੀਤ ਹੋਣ, ਜਿਹਨੂੰ ਸਭ ਪਰਿਵਾਰ ਦੇ ਬਹਿ ਕੇ ਲੋਕ ਸੁਣ ਸਕਣ, ਉਸ ਤਰ੍ਹਾਂ ਦੇ ਗਾਣੇ ਆਉਣੇ ਚਾਹੀਦੇ ਸਮਾਜ ਵਿੱਚ, ਉਸ ਤਰ੍ਹਾਂ ਦੇ ਲੋਕਾਂ ਨੂੰ ਸੁਣਨੇ ਚਾਹੀਦੇ ਨੇ? ਜਿਹੜੇ ਨਸ਼ੇ ਨੇ, ਹਥਿਆਰ ਦੇ ਗਾਣੇ ਹੁੰਦੇ ਨੇ, ਉਸ ਨੂੰ ਪਰਹੇਜ਼ ਕਰਨਾ ਚਾਹੀਦਾ?
ਹਾਂਜੀ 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 ਇਹ ਗੱਲ ਤਾਂ ਮੈਨੂੰ ਵੀ ਲੱਗਦੀ ਆ ਜੀ ਵੀ ਹਾਂ ਵੀ ਅੱਗੇ ਜਿਹੜੀ ਆਪਣੀ ਪੀੜ੍ਹੀ ਆਉਣ ਵਾਲੀ ਆ ਉਹ ਨਾ ਖਰਾਬ ਹੋਵੇ, ਹਨਾ, ਤੇ ਆਪਾਂ ਵੀ ਵਧੀਆ ਲਿਖੀਏ ਤੇ ਵਧੀਆ ਸਿੰਗਰ ਗਾਣ, ਹਨਾ, ਤੇ ਤਾਂ ਕਰਕੇ ਸੋ ਬਚਿਆ ਰਵੇ ਸਾਰਾ ਕੁਛ, ਹਨਾ। ਜੇ ਆਪਾਂ ਮਾੜਾ ਗਾਣਾ ਗਾਵਾਂਗੇ ਤਾਂ ਲੋਕੀ ਮਾੜੇ ਵੱਲ ਨੂੰ ਭੱਜਣਗੇ, ਜੇ ਚੰਗਾ ਗਾਵਾਂਗੇ ਤਾਂ ਚੰਗੇ ਵੱਲ ਨੂੰ ਭੱਜਣਗੇ।
ਇਹ ਗੌਰਵ ਦੇ ਪਿਤਾ ਵੀ ਜੋ ਹੈ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਉਹਨਾਂ ਨੇ ਬੜੀ ਮਿਹਨਤ ਦੇ ਨਾਲ ਉਹ ਦਿਹਾੜੀ ਕਰਦੇ ਨੇ ਤੇ ਆਪਣੇ ਬੱਚਿਆਂ ਨੂੰ ਜਿਹੜੇ ਨੇ ਪਾਲ ਰਹੇ ਨੇ। ਪ- ਪੁੱਛਦੇ ਹਾਂ ਕਿ ਉਹ ਬੱਚੇ ਦਾ ਜਿਹੜਾ ਆਪਣੇ ਗੌਰਵ ਬੇਟਾ ਉਹਨਾਂ ਦਾ, ਉਹਦੇ ਸ਼ੌਂਕ ਜਿਹੜਾ ਹੈ ਕਿਸ ਤਰ੍ਹਾਂ ਪੂਰੇ ਕਰ ਰਹੇ ਨੇ। ਕਿੱਦਾਂ ਦੇਖ ਰਹੇ ਹੋ ਜੀ, ਇਹ ਬੇਟਾ ਤੁਹਾਡਾ ਲਗਾਤਾਰ ਜਿਹੜਾ ਹੈ ਅੱਛੇ ਸੋਹਣੇ ਗੀਤ ਲਿਖ ਰਿਹਾ, ਸੱਭਿਆ ਸਮਾਜ ਦੇ ਗੀਤ ਲਿਖ ਰਿਹਾ, ਤੇ ਕਿੰਨਾ ਕੁ ਤੁਸੀਂ ਉਹਨੂੰ ਕੋਆਪਰੇਟ ਕਰ ਰਹੇ ਹੋ?
ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਸੀ ਡਾਕਟਰ ਅੰਬੇਡਕਰ ਨਗਰ ਲੁਧਿਆਣਾ ਤੋਂ। ਮੇਰਾ ਬੇਟਾ ਗੌਰਵ ਚੌਦਾਂ ਸਾਲ ਦਾ ਸੀ ਜਦੋਂ ਗੀਤ ਲਿਖਣ ਲੱਗ ਗਿਆ ਸੀ। ਇਹਨੂੰ ਬੜਾ ਸ਼ੌਂਕ ਸੀਗਾ। ਪੜ੍ਹਾਈ ਵੀ ਅ, ਘਰ ਦੀ ਕਮਜ਼ੋਰੀ ਦੀ ਵਜ੍ਹਾ ਨਾਲ ਬਹੁਤ ਘੱਟ ਕਰ ਸਕਿਆ। ਇਸ ਕਰਕੇ ਜਿੰਨੀ ਮੇਰੇ ਕੋਲ ਪਹੁੰਚ ਆ ਮੈਂ ਸਪੋਰਟ ਕਰਦਾ। ਸਭ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਜਿਹੜੇ ਗਾਣੇ ਆਉਣੇ ਆ, ਅਸੀਂ ਕੋਈ ਪੈਸਿਆਂ ਦੀ ਡਿਮਾਂਡ ਨਹੀਂ ਰੱਖਦੇ, ਗਾਣੇ ਵੱਧ ਤੋਂ ਵੱਧ ਸ਼ੇਅਰ ਕਰੋ ਇਹਦੇ ਅਤੇ ਇਹਦੀ ਤੁਸੀਂ ਵੀ ਸਪੋਰਟ ਕਰੋ।
ਬੇਟਾ ਤੁਹਾਡਾ ਅੱਛੇ ਗੀਤ ਲਿਖਦਾ ਹੈ, ਗਾਉਂਦਾ ਵੀ ਅੱਛਾ ਹੈ। ਤੁਹਾਨੂੰ ਅ, ਲੱਗਦਾ ਕਿ ਅੱਗੇ ਜਾ ਕੇ ਕਾਮਯਾਬ ਹੋਏਗਾ? ਤੁਹਾਨੂੰ ਇੱਕ ਇੱਕ ਵੱਡਾ ਪਲੇਟਫਾਰਮ ਜਿਹੜਾ ਉਸ ਦੀ ਲੋੜ ਹੈ ਕਿ ਕੋਈ ਇਹਨੂੰ ਚ- ਇਹਦਾ ਹੱਥ ਫੜੇ ਤੇ ਅ, ਕਾਮਯਾਬ ਹੋਵੇ?
ਹਰ ਮਾਂ ਬਾਪ ਦਾ ਇਹੋ ਹੀ ਸ਼ੌਂਕ ਹੁੰਦਾ ਕਿ ਮੇਰਾ ਬੱਚਾ ਉੱਚੇ ਮੁਕਾਮ 'ਤੇ ਮੈਨੂੰ ਨਜ਼ਰ ਆਵੇ। ਇਹ ਤਾਂ ਚਲੋ ਹੈ ਹੀ ਆ ਜੀ।
ਬਿਲਕੁਲ, ਜੋ ਹੈ ਪਿਤਾ ਦੇ ਵੀ ਇਹੀ ਆਸ ਹੈ ਕਿ ਕੋਈ ਇਸ ਦਾ ਹੱਥ ਫੜੇ ਔਰ ਬੱਚਾ, ਉਹਨਾਂ ਨੂੰ ਉਮੀਦ ਹੈ ਕਿ ਜੋ ਹੈ ਬੇਟਾ ਉਹਨਾਂ ਦਾ ਕਾਮਯਾਬ ਹੋਊਗਾ, ਕਿਉਂਕਿ ਅੱਛੇ ਗੀਤ ਲਿਖਦਾ, ਅੱਛੀ ਆਵਾਜ਼ ਹੈ ਉਸਦੀ। ਤੇ ਗੌਰਵ, ਇੱਕ ਗੀਤ ਹੋਰ ਜਿਹੜਾ ਜਾਂਦੇ ਜਾਂਦੇ ਸਾਡੇ ਸਰੋਤਾਂ ਨੂੰ ਤੁਸੀਂ ਜਿਹੜਾ ਤੁਸੀਂ ਪਸੰਦ ਕਰਦੇ ਹੋ।
ਹੋ ਮਹਿੰਦੀ ਨਾਲ ਹੱਥ ਵੀ ਸਜਾ ਲਏ ਸੋਹਣਿਆ, ਤੇ ਤਿੰਨ ਚਾਰ ਸੂਟ ਵੀ ਸਵਾ ਲਏ ਸੋਹਣਿਆ। ਮਹਿੰਦੀ ਨਾਲ ਹੱਥ ਵੀ ਸਜਾ ਲਏ ਸੋਹਣਿਆ, ਤੇ ਤਿੰਨ ਚਾਰ ਸੂਟ ਵੀ ਸਵਾ ਲਏ ਸੋਹਣਿਆ। ਮੇਰਾ ਤੂੰ ਹੀ ਆ ਡ੍ਰੀਮ ਆਖਰੀ, ਤੇਰੇ ਵਿਹੜਿਆਂ ਦੀ ਜ਼ੂ ਬਣਨਾ।
ਛੇਤੀ ਘਰ ਦੇ ਮਨਾ ਲੈ ਮੁੰਡਿਆ, ਤੇਰੀ ਬੇਬੇ ਦੀ ਮੈਂ ਨੂੰਹ ਬਣਨਾ। ਛੇਤੀ ਘਰ ਦੇ ਮਨਾ ਲੈ ਮੁੰਡਿਆ, ਹੋ ਤੇਰੀ ਬੇਬੇ ਦੀ ਮੈਂ ਨੂੰਹ ਬਣਨਾ। ਹੋ
ਗੌਰਵ, ਇਹ ਗੀਤ ਤੁਹਾਡਾ ਲਿਖਿਆ?
ਮੇਰਾ ਲਿਖਿਆ।
ਬਿਲਕੁਲ ਲੱਗਦਾ ਕਿ ਕਿਉਂਕਿ ਗੌਰਵ ਜਿਸ ਤਰ੍ਹਾਂ ਦੇ ਗੀਤ ਲਿਖ ਰਿਹਾ ਹੈ ਤੇ ਜਵਾਨੀ ਪੂਰੀ ਆ ਗਈ ਹੈ ਤੇ ਵਿਆਹ ਦੀ ਜੋ ਹੈ ਉਹ ਉਸ ਵੱਲੋਂ ਵੀ ਤਿਆਰੀ ਕੀਤੀ ਜਾ ਰਹੀ ਹੈ। ਆਪਣੇ ਪਰਿਵਾਰ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਜੋ ਹੈ ਹੁਣ ਵਿਆਹ ਦੀ ਵੀ ਤਿਆਰੀ ਕਰ ਲਓ, ਕਿਉਂਕਿ ਗੀਤਾਂ ਦੀ ਤੇ ਤਿਆਰੀ ਉਹਨੇ ਕਰ ਲਈ ਹੈ। ਲੇਕਿਨ ਅਸੀਂ ਵੀ ਚਾਹਾਂਗੇ ਜਿਹੜੇ ਸਰੋਤਾ ਇਹਨਾਂ ਨੂੰ ਦੇਖ ਰਹੇ ਨੇ, ਜੋ ਹੈ ਦਰਸ਼ਕ ਦੇਖ ਰਹੇ ਨੇ, ਉਹ ਵੀ ਇਸ ਤਰ੍ਹਾਂ ਦੇ ਇਸ ਬੱਚੇ ਦਾ ਜਿਹੜਾ ਹੌਸਲਾ ਵਧਾਉਣ ਤੇ ਇਸ 'ਤੇ ਜੋ ਗੀਤ ਆਉਣਗੇ ਆਉਣ ਵਾਲੇ ਸਮੇਂ ਵਿੱਚ ਉਸ ਨੂੰ ਜੋ ਹੈ ਪੂਰੀ ਆਪਣਾ ਪਿਆਰ ਜਿਹੜਾ ਦੇਣ। ਗੌਰਵ, ਜਾਂਦੇ ਜਾਂਦੇ ਅਸੀਂ ਆਖਰੀ ਸਵਾਲ ਕਰਾਂਗੇ ਕਿ ਕੋਈ ਇਸ ਤਰ੍ਹਾਂ ਤੁਸੀਂ ਗੀਤ ਲਿਖਿਆ ਜਾਂ ਗਾਇਆ ਜਿਸ ਨੂੰ ਸਮਾਜ ਨੂੰ ਕੋਈ ਸੁਨੇਹਾ ਦਿੰਦਾ ਹੋਵੇ?
ਹਾਂਜੀ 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 ਮੈਂ ਇੱਕ ਲਿਖਿਆ ਗੀਤ ਆਪਣੀ ਮਾਂ 'ਤੇ ਲਿਖਿਆ, ਜੋ ਕਿ ਆਪਣੀਆਂ ਸਾਰੀਆਂ ਮਾਵਾਂ ਵਾਸਤੇ ਹੈ ਨਾ, ਜੋ ਆਪਣੇ ਮਾਵਾਂ ਧਿਆਨ ਰੱਖਦੀਆਂ ਨਾ ਆਪਣੇ ਜਵਾਕਾਂ ਦਾ, ਉਹਦੇ ਵਾਸਤੇ ਮੈਂ ਕੁਛ ਲਿਖਿਆ।
ਹੂੰ।
ਨੌ ਮਹੀਨੇ ਕੁੱਖ ਵਿੱਚ ਰੱਖਿਆ ਮਾਂ ਨੇ ਪੀੜਾਂ ਸਹੀਆਂ, ਮੈਨੂੰ ਲੱਗਦਾ ਉਹ ਪੀੜਾਂ ਦੀਆਂ ਹਜੇ ਨਹੀਂ ਕਦਰਾਂ ਪਈਆਂ। ਪੁੱਤ ਜਦੋਂ ਨਸ਼ਿਆਂ ਵੱਲ ਭੱਜਦਾ ਤੇ ਮਾਂ ਨੂੰ ਦੁੱਖ ਜਿਹਾ ਲੱਗਦਾ, ਮੈਨੂੰ ਲੱਗਦਾ ਉਹ ਪੁੱਤ ਜੰਮਿਆ ਨੀ ਜੋ ਮਾਂ ਦਾ ਦੇਣ ਦੇ ਸਕਦਾ। ਮੈਨੂੰ ਲੱਗਦਾ ਉਹ ਪੁੱਤ ਜੰਮਿਆ ਨੀ ਜੋ ਮਾਂ ਦਾ ਦੇਣ ਦੇ ਸਕਦਾ।
ਬਹੁਤ ਵਧੀਆ ਗੀਤ, ਬਹੁਤ ਅੱਛੇ ਬੋਲ ਜਿਹੜੇ ਨੇ ਗੌਰਵ ਵੱਲੋਂ ਲਿਖੇ ਗਏ ਨੇ। ਇੱਕ ਮਾਂ ਨੂੰ ਔਰ ਇੱਕ ਬੇਟੇ ਦਾ ਜਿਹੜਾ ਰਿਸ਼ਤਾ ਉਹ ਦਿਖਾਇਆ ਗਿਆ ਕਿ ਅਗਰ ਬੇਟਾ ਨਸ਼ਾ ਕਰਦਾ ਤੇ ਮਾਂ ਦੇ ਦਿਲ ਤੇ ਕੀ ਬੀਤਦਾ। ਪੰਜਾਬ ਵਿੱਚ ਇਸ ਸਮੇਂ ਨਸ਼ੇ ਦੀ ਜਿਹੜੀ ਇਹ ਲਹਿਰ ਹੈ ਉਹ ਲਗਾਤਾਰ ਜਿਹੜੀ ਹੈ ਘੱਟ ਨਹੀਂ ਰਹੀ ਬਲਕਿ ਵੱਧ ਰਹੀ ਹੈ, ਤੇ ਇੱਕ ਸੁਨੇਹਾ ਜਿਹੜਾ ਦਿੱਤਾ ਗਿਆ ਕਿ ਮਾਂ ਵਾਸਤੇ ਪੁੱਤਰ ਕੀ ਹੁੰਦਾ ਹੈ। ਤੇ ਇਸ ਤਰ੍ਹਾਂ ਦੇ ਸੋਹਣੇ ਗੀਤ ਜਿਹੜੇ ਨੇ ਲਗਾਤਾਰ ਜਿਹੜੇ ਗੌਰਵ ਵੱਲੋਂ ਲਿਖੇ ਜਾ ਰਹੇ ਨੇ, ਗਾਏ ਜਾ ਰਹੇ ਨੇ, ਤੇ ਅਸੀਂ ਵੀ ਦਰਸ਼ਕਾਂ ਨੂੰ ਔਰ ਸਰੋਤਾਂ ਨੂੰ ਕਵਾਂਗੇ ਕਿ ਜੋ ਉਹਨਾਂ ਦੇ ਗੀਤ ਅੱਗੇ ਆਉਣਗੇ ਤਾਂ ਉਸ ਨੂੰ ਜੋ ਹੈ ਆਪਣਾ ਪੂਰਾ ਪਿਆਰ ਦੇਣ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, D five channel Punjabi, Ludhiana.
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ, ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ ਛੇ ਵਜੇ D five channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ dot com.
D five channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।